ਹੱਥ ਥੱਲੇ ਕਰੋ ਭਾਜੀ, ਹੱਥ ਥੱਲੇ ਕਰੋ।
ਇੱਕ ਗਰੁੱਪ ਫੋਟੋ ਹੋਣੀ ਆ ਜੀ ਸਾਰਿਆਂ ਦੀ।
ਸਾਰੀਆਂ ਇੱਥੇ ਮੇਰੀਆਂ ਭੈਣਾਂ, ਮਾਤਾਵਾਂ, ਬੀਬੀਆਂ ਪਹੁੰਚੀਆਂ ਨੇ। ਮੈਂ ਆਪਣੇ ਨਗਰ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਇਹ ਮੇਰੇ ਘਰ ਵਿੱਚ ਚਰਨ ਪਾ ਕੇ ਇਸ ਘਰ ਨੂੰ ਪਵਿੱਤਰ ਕੀਤਾ ਵਾ।
ਏਅਰਪੋਰਟ ਹੈ, ਇੱਥੇ ਏਅਰਪੋਰਟ 'ਚ ਹੋਰ ਏਅਰਲਾਈਨਾਂ ਆਉਣੀਆਂ ਚਾਹੀਦੀਆਂ। ਇੱਥੇ ਜਿਹੜੇ ਬਾਹਰਲੇ ਮਰੀਜ਼ ਹੈ, ਉਹ ਇੱਥੇ ਆ ਕੇ ਸਾਡੇ ਹਸਪਤਾਲਾਂ 'ਚ ਇੱਥੇ ਆਪਦਾ ਇਲਾਜ ਕਰਾਉਣ। ਇਹ ਥਾਈਲੈਂਡ 'ਚ ਹੁੰਦਾ ਹੈ, ਅਮਰੀਕਾ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟਲਾ ਗੁੱਜਰਾਂ ਸਰ ਕੁਲਵੰਤ ਸਿੰਘ ਦਾ ਪ੍ਰੋਗਰਾਮ ਅੱਜ ਉਸ ਹਾੜੀ ਦੇ ਸਮੇਂ ਇਹਨਾਂ ਨੇ ਰੱਖਿਆ, ਜਿਹਦੇ ਵਿੱਚ ਮੈਂ ਹੈਰਾਨ ਹੋ ਗਿਆ ਜਿਹੜਾ ਲੋਕਾਂ ਨੇ ਸ਼ਮੂਲੀਅਤ ਕੀਤੀ। ਅਸੀਂ ਇਹ ਚੋਣ ਜਿਹੜਾ ਲੜ ਰਹੇ ਹਾਂ, ਉਹਦੇ ਵਿੱਚ ਸਾਡਾ ਮੁੱਖ ਮੁੱਦਾ ਹੈਗਾ ਕਿ ਗੁਆਂਢੀ ਦੇਸ਼ ਦੇ ਨਾਲ ਜਿਹੜਾ ਸਾਡਾ ਵਪਾਰ ਹੈ ਔਰ ਅਮਨ ਤੇ ਸ਼ਾਂਤ ਰਹੇ, ਜਿਹਦੇ ਨਾਲ ਸਾਡੇ ਉਰੇ ਬਹੁਤ ਵੱਡਾ ਵਾਧਾ ਸਾਡੇ ਟ੍ਰੇਡ 'ਚ ਹੁੰਦਾ ਹੈਗਾ ਤੇ ਸਾਡੇ ਕਿੱਤੇ ਵਾਧੇ ਆ। ਇਸ ਤੋਂ ਇਲਾਵਾ ਅਸੀਂ ਮਨੁੱਖੀ ਅਧਿਕਾਰਾਂ ਦੇ ਉੱਤੇ ਇੱਥੇ ਜ਼ੋਰ ਦੇਣਾ ਹੈਗਾ, ਜਿਹੜੀਆਂ ਉਰੇ ਬਹੁਤ ਸਾਰੀਆਂ ਪੁਲਿਸ ਰਾਹੀਂ ਹੋਰ ਉਲੰਘਣਾ ਹੋਈਆਂ ਹੋਈਆਂ। ਨਸ਼ੇ ਦੇ ਬਰਖਲਾਫ ਅਸੀਂ ਉਰੇ ਕੰਮ ਕਰਨਾ ਹੈ, ਜਿਹਦੇ ਵਿੱਚ ਸਰ ਅੰਮ੍ਰਿਤਪਾਲ ਸਿੰਘ, ਉਹਨਾਂ ਦਾ ਅਹਿਮ ਰੋਲ ਸੀ। ਉਹਨਾਂ ਦੀ ਰਿਹਾਈ ਵਾਸਤੇ, ਬੰਦੀ ਸਿੰਘਾਂ ਵਾਸਤੇ ਰਿਹਾਈ ਔਰ ਜਿਹੜੇ ਕਾਨੂੰਨੀ ਕਾਨੂੰਨ ਕੱਲੇ ਕਿਸਾਨੀ ਵਾਸਤੇ ਨਹੀਂ ਪਰ ਮਨੁੱਖਤਾ ਵਾਸਤੇ ਜਿਹੜੇ ਹੈਗੇ ਆ, ਐਨ ਐਸ ਏ ਵਰਗੇ, ਯੂਆਪਾ ਵਰਗੇ ਤੇ ਜਿਹੜੇ ਨਵੇਂ ਤਿੰਨ ਕਾਨੂੰਨ ਇਹਨਾਂ ਨੇ ਪਾਸ ਕੀਤੇ ਆ, ਉਹਨਾਂ ਵਿੱਚ ਮਨੁੱਖੀ ਅਧਿਕਾਰਾਂ ਦੀ ਰਖਵਾਲੀ ਵਾਸਤੇ ਪਾਰਲੀਮੈਂਟ 'ਚ ਆਵਾਜ਼ ਬੁਲੰਦ ਕਰਨੀ ਹੈ। ਅਸੀਂ ਬੇਨਤੀ ਕਰਦੇ ਹੈਗੇ ਆ ਕਿ ਗੁਰੂ ਕੀ ਨਗਰੀ ਦੇ ਵਿੱਚ ਪੰਥਿਕ ਸੋਚ ਉੱਭਰਨੀ ਚਾਹੀਦੀ ਹੈ ਤੇ ਇਹ ਨਾ ਹੋਵੇ ਕਿ ਦਿੱਲੀ ਦਾ ਕਾਣਾ ਕੈਂਡੀਡੇਟ ਉਰੇ ਆ ਕੇ ਗੁਰੂ ਕੀ ਸੰਗਤ ਦੇ ਸਾਹਮਣੇ ਦਿੱਲੀ ਦੀ ਗੱਲ ਕਰਕੇ ਲੁੱਟ ਕੇ ਲੈ ਜੇ, ਪਰ ਗੁਰੂ ਕੀ ਸੰਗਤ ਆਪਣੀ ਆਵਾਜ਼, ਆਪਣੇ ਹਰਮੰਦਰ ਸਾਹਿਬ ਦੇ ਹਮਲੇ ਤੋਂ ਚਾਲੀ ਸਾਲ ਹੋ ਗਏ, ਹਜੇ ਕੋਈ ਇਨਸਾਫ ਨਹੀਂ ਮਿਲਿਆ ਤੇ ਅਸੀਂ ਚਾਹੁੰਦੇ ਹਾਂ ਕਿ ਜੋ ਸਾਡੇ ਤਕਲੀਫਾਂ, ਦਰਦ, ਮੁਸ਼ਕਲਾਂ ਤੇ ਜਿਹੜੀ ਤਬਦੀਲੀ ਅਸੀਂ ਚਾਹੁੰਦੇ ਹਾਂ, ਉਹ ਅਸੀਂ ਪਾਰਲੀਮੈਂਟ 'ਚ ਜਾ ਕੇ ਦੱਸ ਸਕੀਏ। ਆਮ ਆਦਮੀ ਪਾਰਟੀ ਅੱਜ ਕੇਜਰੀਵਾਲ ਸਾਹਿਬ ਅੰਦਰ ਹੋਏ ਹੋਏ ਹਨ ਔਰ ਇਹਨਾਂ ਨੇ ਜਿਹੜੀਆਂ ਬਈ ਸਾਡੇ ਨਾਲ ਵਾਅਦੇ ਕੀਤੇ ਸੀ, ਉਹ ਪੂਰੇ ਨਹੀਂ ਕੀਤੇ। ਇਹ ਸਗੋਂ ਪੰਜਾਬ ਦੀ ਵੋਟ ਲੈ ਕੇ ਸਾਰੇ ਭਾਰਤ 'ਚ ਸਾਡੇ ਸਿਰ, ਸਾਡੇ ਪੈਸੇ ਇਸ਼ਤਿਹਾਰ ਫੈਲਾ ਕੇ ਇਹਨਾਂ ਨੇ ਸਾਡਾ ਧਨ ਲੈ ਕੇ ਹੋਰ ਥਾਂ ਵੰਡਾਇਆ, ਨਾ ਕਿ ਦਿੱਲੀ ਦੀਆਂ ਫੈਕਟਰੀਆਂ, ਦਿੱਲੀ ਦੇ ਕਿੱਤੇ ਇੱਥੇ ਪੰਜਾਬ 'ਚ ਆ ਕੇ ਵਸਾਏ।
ਸਰਕਾਰ ਨੇ ਆਪਣੇ ਜਿਹੜਾ ਵਿੱਤ ਮਹਿਕਮਾ ਹੈ, ਉਹਦੇ ਵਿੱਚ ਕੋਈ ਵੀ ਕੰਮ ਨਹੀਂ ਕੀਤਾ। ਜਿੱਥੇ ਮੁਲਾਜ਼ਮਾਂ ਨੇ ਇਹਨਾਂ ਦੀਆਂ ਤਨਖਾਹਾਂ ਟਾਈਮ ਸਿਰ ਹੀ ਨਹੀਂ ਦਿੱਤੀਆਂ, ਬਾਰਡਰ ਏਰੀਆ ਤੇ ਵੱਸਦੇ ਕਿਸਾਨ ਜਿਨ੍ਹਾਂ ਦੀਆਂ ਫਸਲਾਂ ਦਾ ਪੈਸਾ ਸੈਂਟਰ ਦੀ ਸਰਕਾਰ ਤੋਂ ਦਸ ਹਜ਼ਾਰ ਰੁਪਏ ਮੁਆਵਜ਼ਾ ਉੱਥੇ ਤਾਰਾਂ ਲੱਗਣ ਦਾ ਹੁੰਦਾ ਹੈ, ਉਹ ਵੀ ਦੋ ਦੋ ਤਿੰਨ ਤਿੰਨ ਮਹੀਨੇ ਇਹਨਾਂ ਨੇ ਡਿਸਬਰਸ ਨਹੀਂ ਕੀਤਾ। ਇਹ ਪੈਸਾ ਇਧਰੋਂ ਉਧਰ ਕਰਕੇ ਸਾਰੇ ਇਸ਼ਤਿਹਾਰ ਜਿਹੜੇ ਹੈਗੇ ਆ ਗੁਜਰਾਤ ਦੇ ਇਲੈਕਸ਼ਨ ਤੇ ਹੁਣ ਜਿਹੜਾ ਚੱਲ ਰਿਹਾ, ਸਾਰਾ ਪੈਸਾ ਵਰਤੀ ਜਾ ਰਹੇ ਆ, ਪੰਜਾਬ ਵੱਲ ਇਹਨਾਂ ਦੀ ਨਿਗਾਹ ਨਹੀਂ ਹੈ।
ਧੰਨਵਾਦ।
ਦਾਸ ਕੁਲਵੰਤ ਸਿੰਘ ਕੋਟਲਾ ਗੁੱਜਰਾਂ, ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਸੋ ਅੱਜ ਸਰਦਾਰ ਇਮਾਨ ਸਿੰਘ ਮਾਨ ਸਾਡੇ ਗ੍ਰਹਿ ਪਹੁੰਚੇ ਨੇ, ਉਹਨਾਂ ਦੇ ਨਾਲ ਸਰਦਾਰ ਮਨਜੀਤ ਸਿੰਘ ਨੰਗਲ ਪਹੁੰਚੇ ਨੇ, ਸਾਰੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਟੀਮ ਪਹੁੰਚੀ ਆ, ਮਝੈਲ ਸਾਹਿਬ ਪਹੁੰਚੇ ਆ। ਸੋ ਮੈਂ ਸੰਗਤਾਂ ਨੂੰ ਇਹੋ ਹੀ ਅਪੀਲ ਕਰੂੰਗਾ, ਨਿਮਰਤਾ ਸਹਿਤ ਬੇਨਤੀ ਵੀ ਕਰੂੰਗਾ ਕਿ ਵੇਖੋ ਸਾਨੂੰ ਕਿੰਨੀਆਂ ਝੂਠੇ ਲਾਰੇ ਲਾ ਲਾ ਕੇ ਸਮੇਂ-ਸਮੇਂ ਦੀਆਂ ਹਕੂਮਤਾਂ ਨੇ ਸਾਡੇ ਤੇ ਜ਼ਬਰ ਕੀਤਾ, ਜ਼ੁਲਮ ਕੀਤਾ, ਕੋਈ ਵੀ ਕੀਤਾ ਹੋਇਆ ਵਾਅਦਾ ਪੂਰਾ ਨਹੀਂ ਕੀਤਾ। ਇਸ ਕਰਕੇ ਵੱਡੀ ਜਿੱਤ ਜਿਹੜੀ ਆ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਦੀ ਭਾਰੀ ਬਹੁਮਤ ਵੋਟਾਂ ਪਾ ਕੇ ਤੇ ਸਰਦਾਰ ਇਮਾਨ ਸਿੰਘ ਮਾਨ ਨੂੰ ਜਿਤਾਇਆ ਜਾਵੇ। ਅੰਮ੍ਰਿਤਸਰ ਜ਼ਿਲ੍ਹੇ ਦੇ ਕੇਂਦਰੀ ਸ਼ਹਿਰ ਆ ਸਾਡਾ ਸਿੱਖਾਂ ਦਾ। ਸੋ ਇਸ ਇਸ ਕਰਕੇ ਇੱਥੋਂ ਸਿੱਖਾਂ ਦਾ ਫਰਜ਼ ਬਣਦਾ ਕਿ ਆਪਣਾ ਵੱਡਾ ਸਿੱਖ ਉਮੀਦਵਾਰ ਜਿਹੜਾ ਵਾ, ਜਿਹੜੇ ਅਸਲੀ ਉਮੀਦਵਾਰ ਨੇ, ਉਹਨੂੰ ਸਰਦਾਰ ਇਮਾਨ ਸਿੰਘ ਮਾਨ ਨੂੰ ਹੀ ਜਿਤਾਇਆ।
ਮੇਰਾ ਨਾਮ ਅਮਰੀਕ ਸਿੰਘ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਮੈਂ ਜਥੇਬੰਦ ਸਕੱਤਰ ਹਾਂ ਪੂਰੇ ਮਾਝੇ ਜ਼ੋਨ ਦਾ। ਅਸੀਂ ਸੰਗਤਾਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਮਾਨ ਸਾਹਿਬ ਨੇ ਅੱਗੇ ਦੱਸ ਦਿੱਤਾ ਹੈ ਕਿ ਬੜ ਬੜੀਆਂ ਵੱਡੀਆਂ ਪਾਰਟੀਆਂ ਨਸ਼ੇ ਲੈ ਕੇ ਆਈਆਂ ਨੇ, ਪੈਸਾ ਲੈ ਕੇ ਆਈਆਂ ਨੇ, ਹੋਰ ਕਈ ਤਰ੍ਹਾਂ ਦੇ ਡਰਾ ਧਮਕਾ ਜਿਹੜੇ ਆ ਉਹ ਵੀ ਚੱਲਦੇ ਨੇ, ਪਰ ਸਿੱਖ ਕੌਮ ਇੱਕ ਐਸੀ ਕੌਮ ਹੈ, ਘੱਟ ਗਿਣਤੀਆਂ ਦੇ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਇਹ ਦੇਸ਼ ਲਈ ਸਿੱਖਾਂ ਨੇ ਤੇ ਪੰਜਾਬੀਆਂ ਨੇ ਦਿੱਤੀਆਂ। ਤੇ ਆਪ ਜੀ ਨੂੰ ਪਤਾ ਹੈ ਕਿ ਜੋ ਸਾਡੀ ਉੱਨੀ ਸੌ ਸੰਤਾਲੀ ਤੋਂ ਲੈ ਕੇ ਦਰਬਾਰ ਸਾਹਿਬ ਤੱਕ ਅੱਜ ਤੱਕ ਕਿੰਨੀ ਸਾਡੀ ਦੁਰਦਸ਼ਾ ਹੋਈ ਹੈ। ਸਾਨੂੰ ਬੇਗਾਨਗੀ ਦਾ ਬਹੁਤ ਵੱਡਾ ਅਹਿਸਾਸ ਕਰਾਤਾ ਇੰਡੀਆ ਨੇ ਕਿ ਅਸੀਂ ਇਸ ਮੁਲਕ ਦੇ ਜਾਪਦੇ ਹੀ ਨਹੀਂ। ਤੇ ਅਸੀਂ ਬੇਨਤੀ ਕੀਤੀ ਸੀ ਪ੍ਰਧਾਨ ਸਾਹਿਬ ਨੂੰ, ਸਰਦਾਰ ਸਿੰਘ ਮਾਨ ਨੂੰ, ਸਾਰੇ ਮਾਝੇ ਨੇ, ਤੇ ਅੰਮ੍ਰਿਤਸਰ ਦੇ ਵਿੱਚ ਸਿੱਖੀ ਦਾ ਸਭ ਤੋਂ ਕੇਂਦਰੀ ਸ਼ਹਿਰ ਆ, ਇਹਦੇ ਵਿੱਚ ਸ- ਵਧੀਆ ਸਾਨੂੰ ਕੈਂਡੀਡੇਟ ਦਿੱਤਾ ਜਾਏ। ਤੇ ਸਾਡੀ ਬੇਨਤੀ ਪ੍ਰਧਾਨ ਸਿੰਘ ਸਿੰਘ ਨੇ ਮੰਨੀ ਤੇ ਮਾਨ ਸਿੰਘ ਮਾਨ ਨੂੰ ਅਸੀਂ ਤਾਰਿਆ ਗਿਆ। ਅਸੀਂ ਪੰਦਰਾਂ ਤਰੀਕ ਤੋਂ ਲਗਾਤਾਰ ਮੀਟਿੰਗਾਂ ਦਾ ਸਿਲਸਿਲਾ, ਜੋ ਵੀ ਜਿੰਨੀ ਕੁ ਸਾਡੇ 'ਚ ਹਸਤੀ ਅਸੀਂ ਉਹ ਵਰਤ ਰਹੇ ਹਾਂ। ਅਸੀਂ ਸਿੱਖ ਪਰਿਵਾਰਾਂ ਨੂੰ, ਘੱਟ ਗਿਣਤੀਆਂ ਨੂੰ, ਕ੍ਰਿਸਚੀਅਨ ਭਾਈਚਾਰਾ ਨੂੰ, ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਭਾਈ ਇੱਕ ਵਾਰੀ ਤੁਸੀਂ ਟਾਈਮ ਦੇ ਕੇ ਵੇਖੋ ਮਾਨ ਸਾਹਿਬ ਨੂੰ, ਤੁਹਾਡੇ ਲਾਹਮੇ ਨਹੀਂ ਆਉਣਗੇ। ਜੇ ਤੁਹਾਨੂੰ ਕੋਈ ਮੁਸ਼ਕਲਾਂ ਲਾਹਮੇ ਆਉਣਗੇ ਤੇ ਫਿਰ ਅਸੀਂ ਉਹ ਲੋਕਾਂ ਵਰਗੇ ਨਹੀਂ ਗੇ ਵੀ ਅੱਜ ਆਹ ਗੱਲ ਕਰਤੀ ਤੇ ਕੱਲ੍ਹ ਅਸੀਂ ਤੁਹਾਡੇ ਮੈਦਾਨ 'ਚ ਨਹੀਂ ਆਵਾਂਗੇ। ਜੇ ਤੁਹਾਨੂੰ ਪੂਰਨ ਤੌਰ ਤੇ ਇਸ ਉਮੀਦਵਾਰ ਦਾ ਤਸੱਲੀ ਹੋਏਗੀ ਤੇ ਫਿਰ ਤੁਸੀਂ ਆਪ ਸੱਦਿਆ ਕਰੋਗੇ, ਜਿਵੇਂ ਮਾਨ ਸਾਹਿਬ ਅੱਜ ਸੰਗਰੂਰ ਦੇ ਵਿੱਚ ਆ ਤੀਜੀ ਵਾਰੀ ਐਮਪੀ ਬਣਨ ਲੱਗੇ ਨੇ, ਉਹਨਾਂ ਨੇ ਕੰਮ ਕੀਤਾ ਹੈ ਤੇ ਫੇਰ ਹੀ ਇਹ ਕੰਮ ਹੋਇਆ। ਕਿਸੇ ਨੂੰ ਪਤਾ ਹੀ ਨਹੀਂ ਸੀ ਐਮਪੀ ਨੂੰ ਗ੍ਰਾਂਟ ਮਿਲਦੀ ਕਿ ਨਹੀਂ ਮਿਲਦੀ। ਇਹ ਵੀ ਮਾਨ ਸਾਹਿਬ ਨੇ ਦੱਸਿਆ ਕਿ ਐਮਪੀ ਨੂੰ ਇੰਨੀ ਗ੍ਰਾਂਟ ਮਿਲਦੀ ਆ, ਆਹ ਐਮਪੀ ਦੇ ਕੰਮ ਨੇ, ਨਹੀਂ ਤੇ ਕੋਈ ਸਮਝ ਨਹੀਂ ਸੀ ਹੁੰਦੀ। ਇਸ ਬੇਨਤੀ ਨੂੰ ਪ੍ਰਵਾਨ ਕਰੋ। ਪੜ੍ਹੇ ਲਿਖੇ ਬੱਚੇ ਜਿਹੜੇ ਆ, ਭੈਣਾਂ ਸਾਡੀਆਂ ਸਾਰੀਆਂ ਆਪੋ ਆਪਣੇ ਕਮਰ ਕੱਸੇ ਕਰਕੇ ਤੇ ਬਾਹਰ ਨਿਕਲੋ, ਜਾਗੋ। ਜਿਸ ਤਰ੍ਹਾਂ ਆਂਦੇ ਨੇ ਜਾਗੋ ਆਈ ਆ, ਜਾਗੋ ਆ ਦਾ ਰੂਪ ਧਾਰ ਲਓ। ਹਰ ਨਗਰ ਦੇ ਵਿੱਚ ਮੀਟਿੰਗਾਂ ਕਰਾਓ ਤੇ ਵੱਧ ਤੋਂ ਵੱਧ ਆਪਣੇ ਪੋਲਿੰਗ ਬੂਥ ਲਾਉਣੇ ਆ। ਇੱਕ ਮੇਰੀ ਹੱਥ ਜੋੜ ਕੇ ਬੇਨਤੀ, ਮੇਰੇ ਨਾਲ ਵਿਚਰਿਆ ਗੱਲ, ਕੋਈ ਵੀ ਤੁਹਾਨੂੰ ਪ੍ਰਕਾਸ਼ ਸਿੰਘ ਬਾਦਲ ਦਾ ਬੰਦਾ ਲੈਣ ਬੂਥ ਆਵੇ ਜਾਂ ਭਾਜਪਾ ਦਾ ਆਵੇ ਜਾਂ ਆਮ ਪਾਰਟੀ ਦਾ, ਜੇ ਤੇ ਤੁਹਾਨੂੰ ਪੂਰਾ ਉਹਦੇ ਤੇ ਯਕੀਨ ਆ ਵੀ ਇਹ ਬੰਦਾ ਸਾਡਾ ਬੂਥ ਅੰਮ੍ਰਿਤਸਰ ਅਕਾਲੀ ਦਲ ਦਾ ਲਾਊ ਤੇ ਉਹਨੂੰ ਬੂਥ ਦਿਓ, ਨਹੀਂ ਤੇ ਬੂਥ ਨਾ ਦਿਓ, ਵੋਟ ਉਂਝ ਹੀ ਪਵੇਗੀ। ਇਹਦੇ ਵਿੱਚ ਵੀ ਇੱਕ ਬੜਾ ਵੱਡਾ ਛਲਾ, ਇਹ ਮੈਨੂੰ ਇਸ ਗੱਲ ਦਾ ਪਤਾ। ਇਹ ਵੀ ਬੇਨਤੀ ਸੰਗਤਾਂ ਨੂੰ ਅਸੀਂ ਕਰਦੇ ਹਾਂ ਕਿ ਆਪ ਆਪਣੇ ਬੂਥ ਲਾ ਕੇ ਖੁਦ ਵੋਟ ਪਵਾਓ ਤੇ ਨਿਗਰਾਨੀ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਹਿੰਦਾ ਤੇ ਚੜ੍ਹਦਾ ਪੰਜਾਬ ਸੀ, ਇੱਕ ਹੁੰਦਾ ਸੀ। ਸੱਤਰ ਪਰਸੈਂਟ ਸਾਡਾ ਵਪਾਰ ਆਪਸ 'ਚ ਹੁੰਦਾ ਸੀਗਾ। ਜਿੰਨੀ ਦੇਰ ਸਾਡੀਆਂ ਕਣਕਾਂ, ਹੁਣ ਕਣਕ ਦਾ ਰੇਟ ਕੀ ਹੈ? ਮੇਰਾ ਖਿਆਲ ਸਾਢੇ ਬਾਈ ਸੌ ਮੰਡੀ 'ਤੇ ਵਿਕ ਰਹੀ ਹੈ, ਸਾਢੇ ਬਾਈ ਸੌ ਹੈ ਨਾ। ਮੈਂ ਔਰ ਸਾਢੇ ਚਾਰ ਹਜ਼ਾਰ ਪਾਕਿਸਤਾਨੀ ਰੁਪਈਆ, ਜੋ ਕਿ ਤੇਤੀ ਸੌ ਰੁਪਏ। ਨੂੰ ਇਸ ਧਰਤੀ ਦਾ ਮੰਨਦਾ ਨਹੀਂ, ਨਫ਼ਰਤ ਨਾਲ ਦੇਖਦਾ ਹੈਗਾ। ਇਹ ਨਫ਼ਰਤ ਦਾ ਆਸਰਾ ਕਾਂਗਰਸ ਵੀ ਲੈਂਦੀ ਹੈ, ਬੀਜੇਪੀ ਤਾਂ ਕਰਦੀ ਕਰਦੀ ਹੈ। ਚੋਣ ਆਇਆ ਨਹੀਂ, ਕਿਤੇ ਨਾ ਕਿਤੇ ਘੱਟ ਗਿਣਤੀ ਨੂੰ ਵੱਢਿਆ, ਮਾਰਿਆ, ਕੁੱਟਿਆ, ਕੋਈ ਨਾ ਕੋਈ ਹਾਲ ਉਹਨਾਂ ਦਾ ਕੀਤਾ ਨਹੀਂ। ਤੇ ਨਾਲ ਦੀ ਨਾਲ ਇੰਦਰਾ ਗਾਂਧੀ ਵੀ ਕਰੂਗੀ, ਮੋਦੀ ਵੀ ਕਰੂਗਾ, ਪਾਕਿਸਤਾਨ ਨਾਲ ਲੜਾਈ ਜ਼ਰੂਰ ਲੜਨੀ ਹੈ। ਉੱਥੇ ਲੜਾਈ ਕਹੇ ਬਿਨਾ, ਉਹ ਹੁਣ ਘੁਸਪੈਠ ਕਰੇ ਬਿਨਾ, ਉੱਥੇ ਉਂਗਲ ਲਾਏ ਬਿਨਾ ਇਹਨਾਂ ਦੀ ਵੋਟ ਦਾ ਸਰਦਾ ਹੀ ਨਹੀਂ ਹੈਗਾ। ਤੇ ਫਿਰ ਅੰਮ੍ਰਿਤਸਰ ਸਾਹਿਬ ਨੂੰ ਕੀ ਫਾਇਦਾ ਇਹਦਾ? ਸਾਡਾ ਤਾਂ ਵਪਾਰ, ਸਾਡਾ ਕਿੱਤੇ ਸਾਰੇ ਖੁਸ਼ਹਾਲ ਹੋ ਜਾਣਗੇ। ਸਾਡੀ ਸੋਚ ਹੈ ਕਿ ਅਸੀਂ ਇਹ ਗੁਰੂਆਂ ਦੀ ਧਰਤੀ, ਗੁਰੂ ਕੀ ਨਗਰੀ ਨੂੰ ਉਸ ਵਪਾਰ ਰਾਹੀਂ ਜੋ ਪਹਿਲਾਂ ਹੁੰਦਾ ਸੀਗਾ, ਜਿਹੜਾ ਲਾਹੌਰ ਤੇ ਅੰਮ੍ਰਿਤਸਰ ਤਕਰੀਬਨ ਇੱਕ ਹੁੰਦੇ ਸੀਗੇ, ਇੱਥੇ
ਵੀਰ ਨੇ ਉਧਰ ਗੁਜਰਾਤ ਬੰਦਰ ਤੇ ਲੈ ਕੇ ਚਲੇ ਜਾਣਾ ਹੈਗਾ, ਉਹ ਮਸ਼ੀਨ ਉਸ ਤੇ ਧਰੀ ਜਾਊਗੀ, ਕਿਸ਼ਤੀ ਕਿਹਦੀ? ਗੁਜਰਾਤੀ ਦੀ, ਚੱਕ ਕੇ ਦੁਬਈ ਜਾਊਗਾ, ਗੁਜਰਾਤੀ ਵੀਰ ਦੇ ਗੋਦਾਮ 'ਚ ਫੇਰ ਪਾਉਂਗੇ, ਚੱਕ ਕੇ ਉੱਥੋਂ
ਆਉਣਾ। ਉਹ ਮੈਨੂੰ ਦੱਸੋ ਭਰਾਵਾ, ਪੈਸਾ ਕਿਹਦਾ ਬਣੂ? ਪੈਸਾ ਤੁਹਾਡਾ ਬਣਿਆ, ਮਸ਼ੀਨਾਂ ਤੁਸੀਂ ਪੈਦਾ ਕਰੋ, ਬਾਰਡਰ ਆ ਖੜਾ ਹੈਗਾ, ਆਰ ਪਾਰ ਹੋਣ 'ਚ ਪੈਸਾ ਸਾਰਾ ਗੁਜਰਾਤੀ ਸਿੰਧੀ ਲੈ ਗਿਆ, ਫਿਰ ਸਾਡਾ ਕੀ ਬਣਦਾ? ਵਪਾਰ ਜੇ ਕੋਈ ਖਾਲਸਾ ਰਾਜ ਦੀ ਗੱਲ ਕਰਦੇ, ਖਾਲਿਸਤਾਨ ਦੀ ਗੱਲ ਕਰਦੇ, ਸਿੱਧਾ ਕੇਸ ਪੈ ਜਾਂਦਾ ਹੈ। ਉਹਨਾਂ ਦੀ ਜਿਹੜੀ ਮੈਨੀਫੈਸਟੋ ਹੈ ਆਮ ਆਦਮੀ ਪਾਰਟੀ ਦਾ, ਉਹਦੇ ਵਿੱਚ ਉਹਦਾ ਪਤਾ ਨਾਂ ਕੀ ਹੈ? ਆਪ ਕਾ ਰਾਮ ਰਾਜ। ਹੁਣ ਰਾਮ ਰਾਜ ਦੀ ਗੱਲ ਜੇ